ਕਿਸਾਨ ਆਗੂ ਜਗਜੀਤ ਸਿੰਘ dallwal ਦਾ ਮਰਨ ਵਰਤ ਅੱਜ ਪਚਵੰਜਵੇਂ ਦਿਨ ਵੀ ਜਾਰੀ ਰਿਹਾ, ਲੇਕਿਨ ਕੱਲ ਬੀਤੀ ਰਾਤ ਕੇਂਦਰ ਸਰਕਾਰ ਵੱਲੋਂ ਇੱਕ ਗੱਲਬਾਤ ਦਾ ਸੱਦਾ ਆਉਣ ਤੋਂ ਬਾਅਦ ਦੇਸ਼ ਭਰ ਦੇ ਕਿਸਾਨਾਂ ਨੇ ਜਗਜੀਤ ਸਿੰਘ dallwal ਨਾਲ ਵਾਰ-ਵਾਰ ਮੈਡੀਕਲ ਸਹਾਇਤਾ ਲੈਣ ਦੀ ਅਪੀਲ ਕੀਤੀ ਤਾਂ ਕਿ ਉਹ ਕੇਂਦਰ ਸਰਕਾਰ ਦੇ ਨਾਲ ਹੋਣ ਵਾਲੀ ਬੈਠਕ ਦੇ ਵਿੱਚ ਖੁਦ ਹਿੱਸਾ ਲੈ ਸਕਣ ਤੇ ਕਿਸਾਨਾਂ ਦਾ ਪੱਖ ਮਜ਼ਬੂਤੀ ਨਾਲ ਰੱਖ ਸਕਣ। ਤੇ dallwal ਨੇ ਸਾਫ਼ ਕੀਤਾ ਹੈ ਕਿ ਉਹ ਐਮਐਸਪੀ ਗਰੰਟੀ ਕਾਨੂੰਨ ਬਣਨ ਤੱਕ ਆਪਣਾ ਮਰਨ ਵਰਤ ਜਾਰੀ ਰੱਖਣਗੇ। ਤੇ ਇਸ ਦਰਮਿਆਨ ਹੀ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੋ ਜੱਥਾ ਬੀਤੇ ਪੰਜ ਦਿਨਾਂ ਤੋਂ ਮਰਨ ਵਰਤ ਤੇ ਬੈਠਾ ਸੀ, ਉਸ ਵੱਲੋਂ ਆਪਣਾ ਮਰਨ ਵਰਤ ਤੋੜ ਦਿੱਤਾ ਗਿਆ ਹੈ ਤੇ ਜੂਸ ਪੀ ਕੇ ਉਹਨਾਂ ਵੱਲੋਂ ਇਹ ਮਰਨ ਵਰਤ ਤੋੜਿਆ ਗਿਆ ਹੈ। ਤੇ ਇਸ ਮੌਕੇ ਕਿਸਾਨਾਂ ਨੇ ਕੀ ਕਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਦੇਖੋ ਜੀ, ਗੱਲ ਇਸ ਤਰ੍ਹਾਂ ਕਾਫੀ ਲੰਮੇ ਸਮੇਂ ਤੋਂ ਆਪਣਾ ਤੇਰਾਂ ਫਰਵਰੀ ਤੋਂ ਲੈ ਕੇ ਅੰਦੋਲਨ ਚੱਲ ਰਿਹਾ, ਬਹੁਤ ਉਤਰਾਅ ਚੜ੍ਹਾਅ ਆਏ ਆ। ਜਦੋਂ ਅਸੀਂ ਅੱਗੇ ਦਿੱਲੀ ਨੂੰ ਜਾਣਾ ਚਾਹੁੰਦੇ ਸੀ, ਸਰਕਾਰ ਨੇ ਸਾਡੇ ਗੋਲੀਆਂ ਹੀ ਮਾਰੀਆਂ, ਅੱਥਰੂ ਗੈਸ ਦੇ ਗੋਲੇ ਵੀ ਸਿੱਟੇ, ਤੇ ਉਹਦੇ ਵਿੱਚ ਸਾਡਾ ਮੁੰਡਾ ਸ਼ੁਭਕਰਨ ਸ਼ਹੀਦ ਵੀ ਹੋਇਆ, ਛੇ ਨੌਜਵਾਨਾਂ ਦੀ ਨਿਗਾਹ ਵੀ ਚਲੀ ਗਈ ਸੀਗੀ, ਚਾਰ ਸੌ ਤੋਂ ਵੱਧ ਜ਼ਖਮੀ ਹੋ ਗਏ ਸੀਗੇ। ਉਸ ਤੋਂ ਬਾਅਦ ਪੈਦਲ ਵੀ ਜਾਂਦੇ ਸੀ, ਜਥੇ ਭੇਜਦੇ ਸੀ ਅਸੀਂ, ਜਾਂ ਟ੍ਰੇਨਾਂ 'ਤੇ ਜਾਣ ਨੂੰ ਸਾਡੇ ਕਿਸਾਨ ਗ੍ਰਿਫਤਾਰ ਕਰਦੇ ਸੀ, ਪੈਦਲ ਜਾਂਦੇ ਦੇ ਵੀ ਅੱਥਰੂ ਗੈਸ ਦੇ ਗੋਲੇ ਸੁੱਟਦੇ ਸੀਗੇ ਉਹ। ਉਸ ਤੋਂ ਬਾਅਦ ਮਜਬੂਰਨ ਕੀ ਹੋਇਆ, ਦੋਨੇ ਫੋਰਮਾਂ ਨੇ ਫੈਸਲਾ ਕੀਤਾ। ਇਹਦੇ ਵਿੱਚੋਂ ਜਿਹੜੇ ਆਪਣੇ ਐਸਕੇਐਮ ਨਾਨ ਪੋਲੀਟੀਕਲ ਦੇ ਸੀਨੀਅਰ ਆਗੂ ਨੇ, ਕਨਵੀਨਰ ਨੇ, ਜਥੇਬੰਦੀ ਸਿੱਧੂਪੁਰ ਦੇ ਸੂਬਾ ਪ੍ਰਧਾਨ ਨੇ ਜਗਜੀਤ ਸਿੰਘ dallwal ਜੀ, ਕਿਸਾਨਾਂ ਦੇ ਥੰਮ੍ਹ, ਕਿਸਾਨਾਂ ਦੇ ਮਸੀਹਾ, ਕਿਸਾਨੀ ਦੇ ਹਮਦਰਦ, ਉਹਨਾਂ ਨੇ ਕਿਹਾ ਵੀ ਆਪਾਂ ਆਪਣੇ ਨੌਜਵਾਨ ਨਹੀਂ ਗਵਾਉਣੇ ਹੈਗੇ, ਸਭ ਤੋਂ ਪਹਿਲਾਂ ਅਸੀਂ ਆਪਣੀ ਸ਼ਹਾਦਤ ਦੇਵਾਂਗੇ। ਕਿਉਂਕਿ ਵਿੱਚ ਹੁਣ ਸੁਣਨ ਦੇ ਵਿੱਚ ਆਉਂਦਾ ਸੀਗਾ, ਕਹਿੰਦੇ ਵੀ ਆਗੂ ਆਪ ਨਹੀਂ ਮਰਦੇ ਹੁੰਦੇ, ਆਪਣੀ ਫੌਜ ਮਰਵਾਉਂਦੇ ਰਹਿੰਦੇ ਆ। ਇਸ ਕਰਕੇ ਪ੍ਰਧਾਨ dallwal ਨੇ ਫੈਸਲਾ ਲਿਆ ਸੀਗਾ। ਅੱਜ ਪ੍ਰਧਾਨ ਜੀ dallwal ਮਰਨ ਵਰਤ ਨੂੰ ਪਚਵੰਜਾ ਦਿਨ ਚੱਲ ਰਹੇ ਆ ਤੇ ਸਾਡਾ ਅੱਜ ਪੰਜਵਾਂ ਦਿਨ ਸੀਗਾ। ਜਦੋਂ ਰਾਤ ਸੈਂਟਰ ਦੀ ਟੀਮ ਆਈ ਆ, ਇਹਨਾਂ ਦੇ ਮੰਤਰੀ ਆਏ ਆ, ਤੇ ਉਸ ਟਾਈਮ ਜਦੋਂ ਫੈਸਲਾ ਹੋਇਆ, ਫਿਰ ਹੀ ਪ੍ਰਧਾਨ dallwal ਜੀ ਨੇ ਕਿਹਾ ਵੀ ਜਿਹੜੇ ਇੱਕ ਸੌ ਗਿਆਰਾਂ ਦੋਨੋਂ ਫਰਮ ਦੇ ਆਗੂ, ਦੋਨਾਂ ਫਰਮ ਦਸ ਹਰਿਆਣੇ ਵਾਲੇ ਤੇ ਇੱਕ dallwal ਸਾਹਿਬ, ਇੱਕ ਸੌ ਬਾਈ ਮਰਜੀਵੜੇ ਅਸੀਂ ਸੀਗੇ ਬੈਠੇ ਮਰਨ ਵਰਤ ਤੇ। ਤੇ ਪ੍ਰਧਾਨ ਜੀ ਕਹਿੰਦੇ ਪਹਿਲਾਂ ਉਹਨਾਂ ਤੋਂ ਪੁੱਛ ਕੇ ਆਓ ਵੀ ਜਿਵੇਂ ਉਹਨਾਂ ਦਾ ਫੈਸਲਾ ਹੋਊ ਫੇਰ ਮੈਂ ਮੰਨੂਗਾ। ਉਸ ਤੋਂ ਬਾਅਦ ਉਹ ਸਾਡੇ ਕੋਲੇ ਗਏ, ਸਾਨੂੰ ਅਸੀਂ ਪਰਮਿਸ਼ਨ ਦਿੱਤੀ ਆ ਤੇ ਪ੍ਰਧਾਨ ਜੀ ਕਹਿੰਦੇ ਠੀਕ ਆ ਵੀ ਇਹ ਤਾਂ ਸਰਕਾਰ ਝੁਕੀ ਆ, ਵੀ ਉਹਦੇ ਵਿੱਚ ਜਿਹੜੀ ਚੌਦਾਂ ਫਰਵਰੀ ਦੀ ਮੀਟਿੰਗ ਦਿੱਤੀ ਆ ਉਹਦੇ ਵਿੱਚ ਮਸਲੇ ਹੱਲ ਹੋਣਗੇ। ਤੇ ਪ੍ਰਧਾਨ ਜੀ ਅਜੇ ਮਰਨ ਵਰਤ ਹੀ ਆ, ਮਤਲਬ ਉਹ ਨਾਰਮਲ ਟ੍ਰੀਟਮੈਂਟ ਕਰਾ ਰਹੇ ਆ ਆਪਦਾ, ਦਾਣਾ ਪਾਣੀ ਉਹ ਨਹੀਂ ਛਕਣਗੇ।
ਅ, ਵਧੀਆ ਫੈਸਲਾ ਆਇਆ ਜੀ ਅੱਜ। ਅ, ਬੇਸ਼ੱਕ ਚਲੋ ਸਾਡੇ ਬੈਠਣ ਨਾਲ ਥੋੜ੍ਹਾ ਸਰਕਾਰ 'ਤੇ ਦਬਾਅ ਬਣਿਆ, ਸਰਕਾਰ ਨੇ ਪ੍ਰਪੋਜ਼ਲ ਭੇਜਿਆ ਤਾਂ ਮਤਲਬ ਉਸ ਚੀਜ਼ ਨਾਲ ਵਧੀਆ ਲੱਗਿਆ। ਪਰ ਸਾਨੂੰ ਮਤਲਬ ਜਿਹੜਾ ਮੇਨ ਡਰ ਸੀਗਾ ਉਹ ਸਾਡੇ ਪ੍ਰਧਾਨ ਜੀ ਦਾ ਸੀ ਕਿ ਸਾਡੇ ਪ੍ਰਧਾਨ ਜੀ ਨਾ ਸਾਡੇ ਤੋਂ ਚਲੇ ਜਾਣ। ਅਸੀਂ ਮਤਲਬ ਉਹਨਾਂ ਖਾਤਰ ਇਹ ਸਟੈਪ ਲਿਆ ਜੀ। ਬਾਕੀ ਚਲੋ ਬੱਚਿਆਂ ਦੀ ਥੋੜ੍ਹੀ ਟੈਨਸ਼ਨ ਤਾਂ ਸੀ, ਪਰ ਮਤਲਬ ਇਹ ਦੂਜੇ ਪਾਸੇ ਦੇਖਿਆ ਜਾਵੇ ਤਾਂ ਅਸੀਂ ਬੱਚਿਆਂ ਖਾਤਰ ਹੀ ਬੈਠੇ ਸੀ, ਕਿਉਂਕਿ ਅਸੀਂ ਜ਼ਮੀਨਾਂ ਵਾਲੇ, ਖੇਤੀ ਕਰਨ ਵਾਲੇ ਤਾਂ ਹੈਗੇ ਹਾਂ। ਜੇ ਮੈਂ ਸਾਡੇ ਕੋਲ ਕੱਲ੍ਹ ਨੂੰ ਜ਼ਮੀਨਾਂ ਨਾ ਰਹੀਆਂ ਤਾਂ ਅਸੀਂ ਬੱਚੇ ਕਿੱਦਾਂ ਪਾਲਾਂਗੇ ਜੀ। ਮਤਲਬ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਸਟੈਪ ਲਿਆ ਸੀ।
ਠੀਕ ਹੈ, ਤਾਂ ਅੱਜ ਮਰਨ ਵਰਤ ਤੋੜਿਆ ਹੈਗਾ ਤਾਂ ਪਰਿਵਾਰ ਨਾਲ ਹੈਗਾ, ਕਿਵੇਂ ਮਹਿਸੂਸ ਹੋ ਰਿਹਾ ਹੈਗਾ?
ਵਧੀਆ ਜੀ, ਮਤਲਬ ਬੱਚੇ ਵੀ ਮੌਕੇ ਤੇ ਆ ਗਏ ਸੀਗੇ, ਬੱਚਿਆਂ ਨੇ ਚਲੋ ਜੂਸ ਪਿਆ ਕੇ ਮਤਲਬ ਵਰਤ ਤੜਵਾਇਆ, ਤੋ ਵਧੀਆ ਲੱਗਿਆ ਜੀ, ਠੀਕ ਲੱਗਿਆ।
ਫਿਲਹਾਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਡ੍ਰਿਪ ਲਗਾ ਦਿੱਤੀ ਗਈ ਹੈ ਤੇ ਡਾਕਟਰਾਂ ਦੀ ਟੀਮ ਵੱਲੋਂ ਉਹਨਾਂ ਦਾ ਲਗਾਤਾਰ ਚੈੱਕਅਪ ਵੀ ਕੀਤਾ ਜਾ ਰਿਹਾ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।